ਲਓ ਜੀ ਦੋਸਤੋ, ਅੱਜ ਪਿੰਡ ਹਰਰੰਗਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ ਆਂ, ਜਿੱਥੇ ਕਿ ਸਾਡੇ ਦੋਸਤ ਮਿੱਤਰ ਨਗਰ ਨਿਵਾਸੀ ਸਾਰੇ ਅਚਾਰ, ਪਸ਼ੂਆਂ ਲਈ ਚਾਰਾ ਜਿਹੜਾ ਹੈਗਾ, ਉਹ ਹੜ੍ਹ ਪੀੜਤਾਂ ਲਈ ਲੈ ਕੇ ਜਾ ਰਹੇ ਨੇ। ਤੇ ਮਿਲਦੇ ਆਂ ਬਾਈਆਂ ਨੂੰ ਵੀ ਤੁਸੀਂ ਇਹ ਜਿਹੜਾ ਅਚਾਰ ਹੈ ਕਿਹੜੀ ਕਿਹੜੀ ਜਗ੍ਹਾ ਤੇ ਲੈ ਕੇ ਜਾਓਗੇ, ਤਾਂ ਤੁਹਾਨੂੰ ਕਿਸ ਵੀਰ ਨਾਲ ਗੱਲਬਾਤ ਹੋਈ ਹੈ, ਤਾਂ ਜਾਣਦੇ ਆਂ ਇਹਨਾਂ ਤੋਂ ਵੀ ਜਿਹੜਾ ਕਿ ਸਾਰੇ ਨਗਰ ਵੱਲੋਂ ਇਹ ਇਕੱਤਰ ਕੀਤਾ ਹੈ। ਤਾਂ ਇਹਨਾਂ ਦਾ ਸ਼ੁਕਰੀਆ ਅਦਾ ਵੀ ਕਰਦੇ ਆਂ, ਕਿਉਂਕਿ ਜਿੱਥੇ ਕਿ ਹੜ੍ਹ ਆਉਂਦੇ ਆ ਉੱਥੇ ਪੰਜਾਬੀ ਅੱਗੇ ਹੁੰਦਾ ਹੈ। ਤੇ ਅੱਜ ਸਾਡੇ ਜਿਹੜੇ ਪੰਜਾਬੀ ਭਰਾ, ਸਾਡੇ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਤੇ ਸਾਡੇ ਪੰਚਾਇਤ ਦੇ ਮੈਂਬਰ ਨੇ, ਸਾਡੇ ਸੁਸਾਇਟੀ ਦੇ ਪ੍ਰਧਾਨ ਨੇ, ਸਾਡੇ ਸਤਪਾਲ ਜੀ, ਸਾਡੇ ਜਿੰਨੇ ਵੀ ਸਾਡੇ ਦੋਸਤ ਮਿੱਤਰ ਆ, ਜਿਨ੍ਹਾਂ ਨਾਲ ਕਿ ਅਸੀਂ ਅੱਜ ਗੱਲਾਂ ਬਾਤਾਂ ਕਰਦੇ ਆਂ, ਕਿਉਂਕਿ ਜਿਹੜਾ ਸਮਾਂ ਹੈ ਦੁੱਖ ਦੀ ਘੜੀ ਦਾ ਸਮਾਂ ਹੈ ਉਸ ਏਰੀਏ ਦਾ। ਤਾਂ ਅਸੀਂ, ਬਾਈ ਜੀ, ਤੁਸੀਂ ਇਹਦਾ ਅੱਜ ਅਚਾਰ ਦਾ ਇਹ ਪ੍ਰਬੰਧ ਕਰੀ ਜਾਂਦੇ ਹੋ। ਮੈਂ ਤੁਹਾਡੀ ਉਧਰ ਜਾ ਕੇ ਆਇਆ ਉਹਨਾਂ ਬਾਈਆਂ ਕੋਲੇ, ਦੂਸਰਿਆਂ ਕੋਲੇ। ਤਾਂ ਤੁਸੀਂ ਮਤਲਬ ਕਿਹੜੀ ਜਗ੍ਹਾ ਤੇ ਅਚਾਰ ਇਹ ਲੈ ਕੇ ਜਾ ਰਹੇ ਹੋ?
ਇਹ ਆਪਣਾ ਜੀ ਇੱਥੇ ਸੁਲਤਾਨਪੁਰ ਲੋਧੀ ਤੋਂ ਗਾਂਹ ਪਿੰਡ ਜੀ।
ਸੁਲਤਾਨਪੁਰ ਲੋਧੀ। ਫੱਤੂ ਢੀਂਗੇ ਕੋਲ।
ਫੱਤੂ ਢੀਂਗਾ।
ਸੁਲਤਾਨਪੁਰ ਲੋਧੀ।
ਤੇ ਪਿੰਡ ਫੱਤੂ ਢੀਂਗਾ।
ਪਿੰਡ ਫੱਤੂ ਢੀਂਗਾ ਕੋਲ ਲੈ ਕੇ ਜਾ ਰਹੇ ਹੋ।
ਨਹੀਂ, ਪਿੰਡ ਦਾ ਨਾਂ ਤਾਂ ਹੋਰ ਹੈ।
ਤੇ ਪਿੰਡ ਦਾ ਨਾਂ ਹੋਰ ਹੈ।
ਫੱਤੂ ਢੀਂਗਾ ਰੋਡ ਵੱਜਦੀ ਹੈ, ਬਾਰਡਰ ਤੇ ਹੈ ਜਮਾਂ।
ਅੱਛਾ, ਬਾਰਡਰ ਤੇ ਜਿਹੜੀ ਰੋਡ ਆ, ਉਸ ਰੋਡ ਤੇ ਤੁਸੀਂ ਜਾ ਰਹੇ ਹੋ।
ਉੱਥੋਂ ਦੇ ਸਰਪੰਚ ਨਾਲ ਸਾਡੀ ਗੱਲ ਹੋਈ ਜਾਂਦੀ ਹੈ।
ਹਾਂਜੀ।
ਹਾਂਜੀ, ਉਹ ਸਰਪੰਚ ਨਾਲ ਫਿਰ ਉਹ ਗੱਲ ਕਰਕੇ, ਤਾਂ ਕਰਕੇ ਉਹਨਾਂ ਨਾਲ ਸਹਿਯੋਗ ਦੇ ਨਾਲ ਅਸੀਂ ਉਹ ਕਰਦੇ ਹਾਂ ਉਹਨਾਂ ਨੂੰ ਵੀ ਪਹਿਲਾਂ ਸਾਨੂੰ ਰੋਡ ਦੱਸੋ, ਫਿਰ ਅਸੀਂ ਆਵਾਂਗੇ।
ਉਹ ਲੋਕੇਸ਼ਨ ਭੇਜਣਗੇ ਆਪਣੇ।
ਉਧਰ ਤੁਹਾਡੀ ਗੱਲਬਾਤ ਹੁੰਦੀ ਤੇ ਕੀ ਪੋਜੀਸ਼ਨ ਆਇਆ ਉਧਰ ਮਤਲਬ?
ਉਧਰ ਦੀ ਅਚਾਰ ਦੀ ਸਮੱਸਿਆ ਥੋੜੀ ਜ਼ਿਆਦਾ ਆ ਰਹੀ ਹੈ, ਜਿਵੇਂ ਲੋਕ
ਸਾਨੂੰ ਅਚਾਰ ਹੀ ਕਿਹਾ ਉਹਨਾਂ ਨੇ, ਹੋਰ ਕੁਝ ਨਹੀਂ ਕਿਹਾ।
ਇਕੱਲੇ ਅਚਾਰ ਦੀ ਸਮੱਸਿਆ ਹੀ ਹੈ। ਯਾਨੀ ਹੋਰ ਵੀ ਕੁਝ ਮਤਲਬ ਜੋ ਜਿਹੜੇ ਪਾਸੇ ਪਾਸੇ ਲੋਕ ਲੈ ਕੇ ਜਾ ਰਹੇ ਹਨ, ਬਹੁਤ ਵਧੀਆ ਗੱਲ ਹੈ।
ਦੂਜਾ ਰਾਸ਼ਨ ਬਹੁਤ ਆਈ ਜਾਂਦਾ ਜੀ ਉਹਨਾਂ ਕੋਲ।
ਤੁਸੀਂ ਕਿਵੇਂ ਸਮਝਦੇ ਹੋ ਬਾਈ ਜੀ ਵੀ ਕਿਵੇਂ ਇਹ ਅਚਾਰ ਦਾ ਆਪਾਂ ਉਪਰਾਲਾ ਕੀਤਾ, ਜੋ ਹੋਰ ਲੋਕ ਵੀ ਉੱਥੇ ਲੈ ਕੇ ਜਾ ਰਹੇ ਆ ਕੁਛ ਨਾ ਕੁਛ?
ਜਾਣਾ ਚਾਹੀਦਾ ਆਪਾਂ ਨੂੰ, ਹੁਣ ਨਾਲ ਸਾਥ ਦੇਣਾ ਚਾਹੀਦਾ ਬੰਦਿਆਂ ਨੂੰ।
ਯਾਨੀ ਪੰਜਾਬੀ ਭਰਾ ਤੇ ਆਪਣਾ ਪੰਜਾਬ ਦੇ ਵਸਨੀਕ ਹੈ ਨਾ।
ਉਹ ਵੀ ਆਪਣੇ ਭਰਾ ਜੀ। ਵੀ ਵਕਤ ਪਿਆ ਉਹਨਾਂ ਦੇ, ਉਹ ਆਪਾਂ ਕਢਾਓ ਜਿੰਨਾ ਕੁ ਹਾਂਜੀ।
ਆਪਣਾ ਜਾਣੀ ਮੁੱਢਲਾ ਉਹ ਫਰਜ਼ ਹੈ ਆਪਣਾ। ਦੇਖੋ, ਜਿਹੜਾ ਪੰਜਾਬੀਆਂ ਦੀ ਫਿਤਰਤ ਹੈ ਨਾ ਇਹ, ਵੀ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਪਿੰਡਾਂ ਦੇ ਵਿੱਚ ਲਾ ਲਈਏ ਜਾਂ ਆਪਾਂ ਆਸ-ਪਾਸ ਲਾ ਲਈਏ, ਤਾਂ ਕੋਈ ਦੋਸਤ ਨੇ ਆਪਾਂ, ਬਾਈ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅੱਗੇ ਆਉਣ ਤੇ ਸਾਡੇ ਮਿੱਤਰ ਅਚਾਰ ਭਰੀ ਜਾਂਦੇ ਆ, ਕੱਢ ਰਹੇ ਆ ਅਚਾਰ। ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਸਾਡੇ ਹੈਗੇ ਨੇ ਸਮਾਜ ਸੇਵੀ ਜਾਂ ਸਾਡੇ ਦੂਸਰੇ ਲੋਕ ਹੈਗੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਅਚਾਰ, ਆਮ ਤਾਂ ਅਚਾਰ ਅਸੀਂ ਅੰਬ ਦਾ ਅਚਾਰ, ਮਿਰਚਾਂ ਦਾ ਅਚਾਰ, ਹਨਾ, ਦਾ ਚਾਰਾ ਇਹ ਜੀ।
ਇਹ ਪਸ਼ੂਆਂ ਪਸ਼ੂਆਂ ਦਾ ਚਾਰਾ।
ਜਿਹੜਾ ਕਿ ਇਹਨਾਂ ਨੇ ਪਹਿਲਾਂ ਵੇਖੋ, ਮੈਂ ਤੁਹਾਨੂੰ ਦਿਖਾਉਣਾ ਸਾਡੇ ਇਸ ਕੈਮਰੇ ਦੇ ਰਾਹੀਂ, ਦੇਖੋ ਅਚਾਰ, ਮੱਕੀ ਦਾ ਅਚਾਰ ਹੈ ਜੀ ਇਹ, ਜਿਹੜਾ ਕਿ ਇਹ ਮੱਕੀ ਦਾ ਅਚਾਰ ਹੈ। ਦੇਖੋ, ਬੜੀ ਹੀ ਵਧੀਆ ਸਮੈਲ ਇਹ ਚੋਂ ਆ ਰਹੀ ਹੈ ਨਾ, ਤੇ ਪਸ਼ੂ ਬੜਾ ਇਹਨੂੰ ਚਾਹ ਕੇ ਖਾਂਦੇ ਨੇ। ਤਾਂ ਸਾਡੇ ਨਾਲ ਜੱਸੂ ਜੀ ਨੇ, ਹਨਾ। ਤੇ ਜੱਸੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਵੀ ਜਿਹੜਾ ਇਹ ਸਾਡੀ ਪੰਜਾਬ ਦੀ ਜਿਹੜੀ ਜਨਰੇਸ਼ਨ ਹੈ ਸੇਵਾ ਕਰ ਰਹੀ ਹੈ, ਕਿਵੇਂ ਲੱਗਦਾ ਤੁਹਾਨੂੰ?
ਸਾਰਿਆਂ ਦੇ ਨਾਲ ਹੀ ਆ ਬਾਈ।
ਸੇਵਾ ਤੌਰ ਤੇ ਚੱਲੇ ਆ, ਸਾਰਾ ਪਿੰਡ ਸਾਡਾ, ਨਗਰ ਨਿਵਾਸੀ ਸਾਰਿਆਂ ਦੇ ਸਹਿਯੋਗ ਨਾਲ ਚੱਲੇ ਆ। ਸਾਰੇ ਭਰਾ ਸਾਡੇ ਇਹ।
ਯਾਨੀ ਸਾਡੇ ਨਾਲ ਸਾਡੇ ਸਰਪੰਚ ਸਾਹਿਬ ਵੀ ਹੈਗੇ ਨੇ, ਜਿਵੇਂ ਪੰਚਾਇਤ ਸਾਰੀ ਆਪਣੇ ਨਾਲ ਆ ਤੇ ਸਾਰਾ ਨਗਰ ਟੋਟਲੀ।
ਸਾਰਾ ਨਗਰ ਨਾਲ ਆ ਸਾਡਾ ਬਈ।
ਇਹ ਤੁਸੀਂ ਅਚਾਰ ਇੱਥੋਂ ਲੈ ਕੇ ਇਹ ਬਾਈ ਜੀ ਤੋਂ, ਤਾਂ ਤੁਸੀਂ ਹੁਣ ਇਹਨੂੰ ਉਹਦੇ ਚਾਲੇ ਪਾ ਦੋਗੇ ਜਾ ਕੇ।
ਪੈਕ ਕਰਾਉਣਾ ਜੀ।
ਕੁਛ ਅਸੀਂ ਇਕੱਠਾ ਕਰਿਆ ਸੀ ਕੁਛ ਮਤਲਬ।
ਲਓ ਜੀ ਦੋਸਤੋ, ਬਾਈ ਜੀ ਪਹੁੰਚ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਤਾਂ ਸਾਡੇ ਇਸ ਚੈਨਲ ਦੇ ਜ਼ਰੀਏ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਅਚਾਰ ਤੁਸੀਂ ਪੈਕ ਕਰੀ ਜਾਂਦੇ ਹੋ ਨਾ, ਜਿਹੜੀ ਇੱਕ ਮਸ਼ੀਨ ਹੈ ਤੁਹਾਡੇ ਕੋਲੇ ਅਚਾਰ ਪੈਕ ਕਰਨ ਵਾਸਤੇ, ਤਾਂ ਜਿਹੜਾ ਅਚਾਰ ਲਿਜਾਣ ਦਾ ਤੁਹਾਡਾ ਪ੍ਰੋਗਰਾਮ ਬਣਿਆ ਹੈ, ਤਾਂ ਕਿਵੇਂ ਤੁਸੀਂ ਇਹ ਸਾਡੇ ਸਾਰੇ ਨਗਰ ਨੇ ਇਕੱਠਾ ਹੋ ਕੇ ਸੋਚਿਆ ਜਾਂ ਤੁਸੀਂ ਚੰਦ ਬੰਦਿਆਂ ਨੇ ਸੋਚਿਆ ਇਹ? ਯਾਨੀ ਜਿਹੜਾ ਇਹ ਤੁਸੀਂ ਅਚਾਰ ਲੈ ਕੇ ਜਾ ਰਹੇ ਹੋ ਸਾਰੇ ਨਗਰ ਦੇ ਸਹਿਯੋਗ ਨਾਲ, ਬਹੁਤ ਵਧੀਆ ਇਹ ਗੱਲ ਹੈ ਨਾ। ਪਰ ਜਿਹੜੀ ਜਿਵੇਂ ਸੇਵਾ ਉਧਰ ਕਈ ਵਾਰੀ ਸੇਵਾ ਉੱਥੇ ਮਤਲਬ ਆਪਾਂ ਨੂੰ ਵੀਡੀਓ ਵਗੈਰਾ ਜਦੋਂ ਦੇਖਦੇ ਆ ਤਾਂ ਸਹੀ ਟਿਕਾਣੇ ਤੇ ਨਹੀਂ ਪਹੁੰਚਦੀ, ਇਹਦੇ ਬਾਰੇ ਤੁਸੀਂ ਕੀ ਸੋਚਿਆ ਜੀ?
ਨਹੀਂ, ਅਸੀਂ ਉੱਧਰ ਗੱਲ ਕੀਤੀ ਹੈ ਸਰਪੰਚ ਸਾਹਿਬ ਨਾਲ, ਉਹ ਸਾਨੂੰ ਆਪ ਉਰੇ ਤੋਂ ਆ ਕੇ ਲੈ ਕੇ ਜਾਣਗੇ ਗਾਹਾਂ ਤੱਕ, ਜਿੱਥੇ ਨਹੀਂ ਪਹੁੰਚਿਆ ਅਸੀਂ ਉੱਥੇ ਪਹੁੰਚਾਵਾਂਗੇ।
ਯਾਨੀ ਉਹ ਜਿਹੜੇ ਏਰੀਏ 'ਚ ਆਪਾਂ ਜਾਣਾ, ਉਹ ਤੋਂ ਰਿਸੀਵਰ ਅਗਲੇ ਤੋਂ ਅੱਗੇ ਜਾ ਕੇ ਰਿਸੀਵ ਕਰਨਗੇ ਆਪਾਂ।
ਹਾਂ ਜੀ, ਨਾਲ ਜਾਣਗੇ।
ਨਹੀਂ, ਨਾਲ ਜਿਹੜਾ ਮਤਲਬ ਇਹ ਗੱਠ ਹੈ ਜਿਹੜੀ ਜੀ, ਜਿਵੇਂ ਮਤਲਬ ਇਹਦੇ ਵਿੱਚ ਆਪਾਂ ਭਰੀ ਜਾਂਦੇ ਹਾਂ, ਇਹਦਾ weight ਕਿੰਨਾ ਹੈ ਜਿਹਦਾ?
65 ਕਿਲੋ ਜੀ, 60-65 ਕਿਲੋ।
ਇਹਦੇ ਵਿੱਚ ਜਿਹੜਾ ਅਚਾਰ ਪਾਇਆ ਤੁਸੀਂ, 60-65 ਕਿਲੋ ਦਾ weight ਹੈ। ਤੇ ਇਹ ਮਤਲਬ ਤੁਸੀਂ ਕਿਵੇਂ ਉਹਦੀ ਵੰਡ ਕਿਵੇਂ ਕੀਤੀ ਜਾਊਗੀ? ਕੋਈ ਇਹਦੇ ਬਾਰੇ ਸੋਚਿਆ ਕੁਝ ਨਹੀਂ ਬਾਰੇ ਕਿਵੇਂ ਵੰਡ ਕਰ ਰਹੇ ਹੋ?
ਉੱਥੇ ਉਹਨਾਂ ਨਾਲ ਜਾ ਕੇ ਘਰਾਂ ਦੇ ਨਾਲ ਉਹ ਕਰਨਾ, ਉੱਥੇ ਵੰਡਿਆ ਜਾਊਗਾ ਉਹਨਾਂ ਦੇ ਨਾਲ ਜਾ ਕੇ।
ਉਹਨਾਂ ਦੇ ਮੁਤਾਬਕ
ਤਕਰੀਬਨ ਜਿੰਨੇ ਕੁ ਸਾਰਿਆਂ ਨੂੰ ਮਿਲ ਸਕੇ।
ਮਿਲ ਸਕੇ, ਕਿਸੇ ਨੂੰ ਦੋ, ਕਿਸੇ ਨੂੰ ਚਾਰ।
ਹਾਂ, ਉਹਨਾਂ ਨੂੰ ਮਿਲ ਜੇ, ਜਿਹਦੇ ਕੋਲੇ 10 ਪਸ਼ੂ ਆ, ਉਹਨੂੰ ਓਨਾ ਵੀ ਹਰੇਕ ਨੂੰ ਵੰਡ ਕੇ ਮਿਲ ਜੇ।
ਕੁ ਮਿਲ ਜੇ। ਮਿਲ ਜੇ ਸਭ ਨੂੰ।
ਬਾਈ ਜੀ, ਜਿਵੇਂ ਤੁਸੀਂ ਅਚਾਰ ਇਹ ਲੈ ਕੇ ਜਾ ਰਹੇ ਹੋ, ਤਾਂ ਤੁਸੀਂ ਉਧਰ ਪਹਿਲਾਂ ਵੀ ਮੈਨੂੰ ਪਤਾ ਲੱਗਾ ਤੁਸੀਂ ਗਏ ਹੋ ਹਨਾ ਕਈ ਵਾਰੀ, ਤਾਂ ਕੀ ਮਤਲਬ ਫੰਡ ਪਿੰਡ ਚੋਂ ਵੀ ਤੁਸੀਂ ਮਤਲਬ?
ਅਸੀਂ ਸਾਰੇ ਪਿੰਡ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਹਿਯੋਗ ਨਾਲ ਫੰਡ ਵੀ ਇਕੱਠਾ ਕੀਤਾ ਤੇ ਜਿਹਨੂੰ ਅਚਾਰ ਵੀ ਇਕੱਠਾ ਕੀਤਾ। ਕੁਛ ਪੈਸਾ ਜਿੰਨਾ ਅਚਾਰ ਇਕੱਠਾ ਹੋ ਗਿਆ ਉਹ ਕੱਢ ਲਿਆ, ਜਿਹੜੇ ਪੈਸੇ ਬਚੇ ਆ ਉਹਦਾ ਅਸੀਂ ਅਚਾਰ ਮੁੱਲ ਲੈ ਕੇ ਗੱਠਾ ਬਣਾ ਕੇ ਲੈ ਕੇ ਜਾ ਰਹੇ ਹਾਂ। ਉੱਥੋਂ ਦੇ ਅਸੀਂ ਸਰਪੰਚ ਨਾਲ, ਪਿੰਡ ਦੇ ਨਾਲ ਤਾਲੁਕਾਤ ਕਰਕੇ ਆਪਦਾ ਸਾਰਾ ਫੇਰ ਜਾਵਾਂਗੇ ਵੀ ਰਸਤੇ 'ਚ ਜਿਹੜੀ ਲੁੱਟ ਖੋਹ ਹੋ ਰਹੀ ਆ ਵੀ ਉਹ ਨਾ ਹੋਵੇ, ਜਿੱਥੇ ਅਚਾਰ ਜਾਣਾ ਚਾਹੀਦਾ ਵੀ ਉਹ ਸਹੀ ਥਾਂ ਤੇ ਜਾਵੇ ਤੇ ਸਹੀ ਵੰਡਿਆ ਜਾਵੇ।
ਯਾਨੀ ਨਗਰ ਦੇ ਵਿੱਚੋਂ ਫੰਡ ਇਕੱਠਾ ਕਰਿਆ।
ਹਾਂਜੀ।
ਤਾਂ ਅਚਾਰ ਇਕੱਠਾ ਕਰਿਆ ਤੁਸੀਂ।
ਹਾਂਜੀ।
ਤਾਂ ਨਾਲ ਇੱਕ ਤੁਸੀਂ ਬਹੁਤ ਵਧੀਆ ਗੱਲ ਕਹੀ ਵੀ ਜਿਹੜੀ ਕਿ ਸਹੀ ਜਗ੍ਹਾ ਤੇ ਇਹ ਚੀਜ਼ ਜਿਹੜੀ ਅਚਾਰ ਆ ਸਾਡੇ ਪਹੁੰਚੇ।
ਹਾਂਜੀ।
ਵੀ ਜਿਹੜੀ ਥੋੜੀ ਮੋਟੀ ਹੋ ਰਹੀ ਆ ਉਨੀ ਇੱਕੀ, ਤਾਂ ਉਹ ਤੋਂ ਗੁਰੇਜ਼ ਕੀਤਾ ਜਾਣ, ਥੋੜਾ ਲੋਕਾਂ ਨੂੰ ਵੀ ਬੇਨਤੀ ਹੈ ਵੀ ਥੋੜਾ
ਹਾਂਜੀ। ਵਿੱਚ ਕੋਈ ਸ਼ਰਾਰਤੀ ਅਨਸਰ ਆ ਵੀ ਉਹ ਰਾਹ 'ਚ ਹੀ ਲੁੱਟ ਖੋਹ ਕਰ ਲੈਂਦੇ ਆ ਚੀਜ਼ਾਂ। ਜਿਹੜੇ ਬੰਦੇ ਜ਼ਿਆਦੇ ਉੱਥੇ ਪੀੜਤ ਆ, ਉਹਨਾਂ ਕੋਲੇ ਪਹੁੰਚਦਾ ਨਹੀਂ ਇਹ ਸਮਾਨ। ਪਸ਼ੂ ਉਹਨਾਂ ਦੇ ਭੁੱਖੇ ਬੈਠੇ ਆ, ਉੱਥੇ ਜਾਂਦਾ ਨਹੀਂ, ਚਾਰਾ ਨਹੀਂ ਜਾਂਦਾ। ਖਾਣ ਵਾਲੀ ਚੀਜ਼ਾਂ ਬਹੁਤ ਚਲੇ ਗਈਆਂ, ਪਸ਼ੂਆਂ ਦਾ ਚਾਰਾ ਨਹੀਂ ਪਹੁੰਚਿਆ ਉਹਨਾਂ ਤੇ।
ਉਹਦਾ ਚਾਰਾ ਵੀ ਨਹੀਂ।
ਹਾਂ, ਉਹ ਉੱਥੋਂ ਦੇ ਸਰਪੰਚਾਂ ਨਾਲ, ਪਿੰਡ ਦੇ ਨਾਲ ਤਾਲੁਕਾਤ ਕਰਕੇ ਤੇ ਉਹ ਚਾਰ ਇਕੱਠਾ ਕੀਤਾ। ਹੁਣ ਅਸੀਂ ਇੱਕ ਅੱਜ ਪੈਕ ਕਰੀ ਜਾਂਦੇ ਆ, ਕੱਲ ਨੂੰ ਜਾਂ ਪਰਸੋਂ ਅਸੀਂ ਆਪਦੇ ਟਰਾਲੀਆਂ ਭਰ ਕੇ ਲੈ ਕੇ ਜਾਵਾਂਗੇ ਚਾਰ।
ਜਦੋਂ ਤੁਸੀਂ ਕਿਹਾ ਮਤਲਬ ਇੰਦਰ ਦੇਵਤਾ ਥੋੜਾ ਜਿਹਾ ਆਪਣੇ ਵੀ ਜ਼ਿਆਦਾ ਹੋ ਰਿਹਾ ਹਨਾ?
ਹਾਂਜੀ।
ਤਾਂ ਇਹਨੂੰ ਦੇਖਦੇ ਹੋਏ ਤੁਸੀਂ ਚਲੋ ਆਦਾ ਜਦੋਂ ਤੁਹਾਡਾ ਪ੍ਰੋਗਰਾਮ ਬਣਦਾ, ਤੁਸੀਂ ਅੱਜ ਕੱਲ ਦੇ ਵਿੱਚ ਤੁਸੀਂ ਚੱਲੇ ਇੱਥੇ ਪਾ ਦੋਗੇ ਨਾ?
ਹਾਂਜੀ, ਪਾ ਦਾਂਗੇ।